ਅੱਜ ਬਨੂੜ ਸ਼ਹਿਰ ਦੇ ਮਾਈ ਬੰਨੋ ਜੀ ਮੰਦਿਰ ਦੇ ਪਿੱਛੇ ਬਣੀ ਧਰਮਸ਼ਾਲਾ ਦੇ ਵਿੱਚ ਹੋਈ ਵਿਸ਼ਾਲ ਸਮਾਗਮ ਤੇ ਦੌਰਾਨ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵੱਡਾ ਵਾਅਦਾ ਦਰਜ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਪੰਜਾਬ ਦੇ ਹਲਕਾ ਰਾਜਪੁਰਾ ਦੇ ਵਿੱਚ ਹੋ ਰਹੀ ਤੇਜ਼ੀ ਦੇ ਨਾਲ ਵਿਕਾਸ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਹਰਜੋਤ ਸਿੰਘ ਬਾਜਵਾ ਦੀ ਅਗਵਾਈ ਤੇ ਹੇਠ ਕਾਂਗਰਸ, ਅਕਾਲੀ ਦਲ ਤੇ बसपा ਦੇ ਨਾਲ ਸਪੰੰਦਿਤ ਸੈਂਕੜੇ ਨਹੀਂ ਆਮ ਆਦਮੀ ਪਾਰਟੀ ਦੇ ਵਿਚ ਸ਼ਾਮਿਲਿਤ ਕੀਤੀ ਹੈ ਇਸ ਮੌਕੇ ਤੇ ਦਵਿੰਦਰ ਪੂਰੀ ਤਸਵਿੰਦਰ ਸਿੰਘ ਗੋਲਾ ਸਲੀਮ ਖਾਨ ਦੀਪੂ ਖੰਨਾ ਜਗਮੋਹਨ ਸਿੰਘ ਬਾਜਵਾ ਦਲਜੀਤ ਛੜਪੜ ਹਰਕਰਨ ਸੰਧੂ ਲੱਕੀ ਨੰਡਿਆਲੀ ਸੰਦੀਪ ਸ਼ਰਮਾ ਸੁਖਾ ਹੁਲਕਾ ਗੋਲਟੀ ਛੜਪੜ ਅਤੇ ਹੋਰਾਂ ਦੇ ਜਿਹੜੇ ਸੈਂਕੜੇ ਸਾਥੀ ਸਨ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲਿਤ ਕਰਨ ਦਾ ਐਲਾਨ ਕੀਤਾ ਇਸ ਸ਼ਮੂਲੀਅਤ ਸਮਾਗਮ ਦੀ ਅਗਵਾਈ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਕੀਤੀ। ਉਹਨਾਂ ਨੇ ਨਵੇਂ ਸ਼ਾਮਿਲ ਹੋਏ ਮੈਂਬਰਾਂ ਦਾ ਸਵਾਗਤ ਕੀਤਾ। ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਸ ਭਰੋਸੇ ਦੇ ਨਾਲ ਲੋਕਾਂ ਨੇ ਮੌਕਾ ਦਿੱਤਾ ਸੀ ਤੇ ਉਹ ਖੜੀ ਉਤਰੀ ਹੈ। ਉਹਨਾਂ ਕਿਹਾ ਮੁੱਖ ਮੰਤਰੀ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਨੇ ਵਿਕਾਸ ਦਾ ਨਵਾਂ ਇਤਿਹਾਸ ਰਚਿਆ ਸਰਕਾਰ ਨੇ ਸਭ ਤੋਂ ਪਹਿਲਾਂ 3 ਲੱਖ ਖਪਤਕਾਰਾਂ ਨੂੰ ਮੁਫਤ ਬਿਜਲੀ ਦੇ ਕੇ ਵੱਡੀ ਰਾਹਤ ਦਿੱਤੀ ਜਿਸ ਦੇ ਨਾਲ ਆਮ ਪਰਿਵਾਰ ਦੇ ਬਿੱਲਾਂ ਦੇ ਵਿੱਚ ਵੱਡੀ ਬਚਤ ਹੋਈ ਉਹਨਾਂ ਦੱਸਿਆ ਜਲਦ ਹੀ ਸਰਕਾਰ ਪੈਣਾ ਦੇ ਲਈ 1100 ਰੁਪਏ ਪ੍ਰਤੀ ਮਹੀਨਾ ਸਨਮਾਨ ਰਾਸ਼ੀ ਦੀ ਸਕੀਮ ਲੈ ਕੇ ਆ ਰਹੀ ਹੈ ਜੋ ਘਰਾਂ ਦੇ ਖਰਚੇ ਘਟਾਉਣ ਦੇ ਨਾਲ ਮਹਿਲਾਵਾਂ ਦੇ ਲਈ ਸਨਮਾਨ ਦਾ ਪ੍ਰਤੀਕ ਹੋਵੇਗੀ ਉਹਨਾਂ ਕਿਹਾ ਆਮ ਆਦਮੀ ਪਾਰਟੀ ਨੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਮਹੀਗਾ ਕਰਪਾਉਣ ਦੇ ਲਈ ਬੇਮਿਸਾਲ ਯਤਨ ਕੀਤੀ ਹੁਣ ਸਰਕਾਰ ਭਰਤੀਆਂ ਸਿਪਾਰਸ਼ਾਂ ਜਾਂ ਫਿਰ ਪੈਸੇ ਦੇ ਨਾਲ ਨਹੀਂ ਸਗੋ ਕਾਬਲੀਅਤ ਅਤੇ ਮਿਹਨਤ ਨਾਲ ਹੋ ਰਹੀਆਂ ਨੇ ਹੁਣ ਇਹ ਵੀ ਕਿਹਾ ਕਿ ਸਰਕਾਰ ਨੇ ਸਿੱਖਿਆ ਸਿਹਤ ਅਤੇ ਪਿੰਡਾਂ ਦੇ ਵਿਕਾਸ ਤੇ ਵਿਸ਼ੇਸ਼ ਧਿਆਨ ਦਿੱਤਾ ਸਰਕਾਰੀ ਸਕੂਲਾਂ ਦੀ ਹਾਲਤ ਦੇ ਵਿੱਚ ਵੱਡਾ ਸੁਧਾਰ ਆਇਆ ਤੇ ਅੱਜ ਪੰਜਾਬ ਦੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਦੇ ਨਾਲ ਮੁਕਾਬਲਾ ਕਰ ਰਹੇ ਨੇ ਉਹਨਾਂ ਨੇ ਇਸ ਮੌਕੇ ਲੋਕਾਂ ਦਾ ਖਾਸ ਧੰਨਵਾਦ ਕੀਤਾ ਕਿ ਹੈ ਕਿ ਉਹਨਾਂ ਦਾ ਪਿਆਰ ਅਤੇ ਸਹਿਯੋਗ ਹੀ ਉਹਨਾਂ ਦੀ ਤਾਕਤ ਹੈ। ਉਹਨਾਂ ਨੇ ਵਾਅਦਾ ਕੀਤਾ ਕਿ ਰਾਜਪੁਰਾ ਹਲਕੇ ਦਾ ਵਿਕਾਸ ਕਿਸੇ ਵੀ ਹਾਲਤ ਦੇ ਵਿੱਚ ਰੁਕਣ ਨਹੀਂ ਦਿੱਤਾ ਜਾਵੇਗਾ। ਹਰ ਇਲਾਕੇ ਤੱਕ ਸਰਕਾਰੀ ਸਕੀਮਾਂ ਨੂੰ ਲਾਭ ਪਹੁੰਚਾਈ ਜਾਣਗੇ। ਜੀ ਤਰਫੋਂ ਭਗਵਾਨ ਜੀ ਕਹਿੰਦੇ ਕਿ ਰਾਜਨੀਤੀ ਸੰਸਥਾ ਤੋਂ ਚੱਲੇਗੀ ਪਰ ਅਸੀਂ ਬਹੁਤ ਬ੍ਰਤਵਾਂ ਦੇ ਬੇਨਤੀ ਕਰਦੇ ਹਾਂ ਕਿ ਜਿਹੜੀ ਗੁਰੂ ਦੀ ਰਾਖੀ ਕੀਤੀ ਹੈ ਇਹ ਮੰਦਰਾਂ ਇੱਕ ਗੋਲੇ ਤੇ ਤੁੰਹੀ ਹੁੰਦੀ ਹੈ ਤੇ ਅੱਖਾਂ ਲੰਘ ਕੇ ਬੇਨਤੀ ਹੈ ਵੀ ਗੋਲੇ ਨੂੰ ਚੋਲਾ ਨੂੰ ਬਿਰਾ ਕੇ ਤੁੰਹੀ ਅੱਜ ਸਾਡੇ ਲਈ ਰਾਜਪੁਰੇ ਲਈ ਬਨੂੜ ਲਈ ਬਹੁਤ ਹੀ ਵੱਡਾ ਖੁਸ਼ੀ ਦਾ ਦਿਨ ਹੈ ਕਿ ਅੱਜ ਬਨੂੜ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਕਾਂਗਰਸ ਨੂੰ ਛੱਡ ਕੇ ਤੇ ਬਸਪਾ ਨੂੰ ਛੱਡ ਕੇ ਬਹੁਤ ਸਾਰੇ ਸਾਥੀ ਆਮ ਆਦਮੀ ਪਾਰਟੀ ਜੁਆਇਨ ਹੋਏ ਨੇ ਕਿਉਂਕਿ ਇਹਨਾਂ ਨੇ ਆਮ ਆਦੀ ਪਾਰਟੀ ਦੇ ਜਦੋਂ ਅੱਛੇ ਕੰਮ ਦੇਖੇ ਤਾਂ ਇਹਨਾਂ ਨੇ ਮਨ ਬਣਾਇਆ ਕਿ ਅੱਛੇ ਕੰਮ ਕਰਨ ਲਈ ਅਸੀਂ ਵੀ ਪਾਰਟੀ ਚ ਜੁਆਇਨ ਹੋਈਏ ਇਹ ਸਾਰੀ ਟੀਮ ਕਾਂਗਰਸ ਚ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਸੀਗੀ ਪਰ ਜਦੋਂ ਉਹਨਾਂ ਨੇ ਕੰਪੈਰੀਜ਼ਨ ਕੀਤਾ ਕਿ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਟੀਮ ਕੀ ਕੰਮ ਕਰ ਰਹੀ ਹੈ ਔਰ ਪਹਿਲਾਂ ਇਹਨੇ ਕੀ ਕੀਤਾ ਤਾਂ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਆਮ ਆਦੀ ਪਾਰਟੀ ਵਿੱਚ ਜੁਆਇਨ ਕਰੀਏ ਤਾਂ ਕਿ ਅਸੀਂ ਆਪਣੇ ਬਨੂੜ ਲਈ ਕੁਝ ਕਰ ਪਾਈਏ ਮੈਨੂੰ ਕੁਝ ਮੰਦਰ ਦੀ ਗੱਲ ਵੀ ਉਰੇ ਕੀਤੀ ਜਾ ਰਹੀ ਸੀ ਕੋਲ ਗੰਗਾਰਾ ਜੀ ਕੀ ਗੱਲ ਹੈ ਮੈਡਮ ਬੜਾ ਚਮੜ ਲਿਆ ਬਿਲਕੁਲ ਬਿਲਕੁਲ ਸਾਡੇ ਭਰਾ ਨੇ ਮੰਦਰ ਦੀ ਗੱਲ ਕੀਤੀ ਹੈ ਕਿ ਮੰਦਰਾਂ ਦੇ ਜਿਹੜੇ ਗੋਲਕ ਹੈ ਉਹ ਕੁਝ ਪਰਿਵਾਰ ਚੰਦ ਪਰਿਵਾਰਾਂ ਦੇ ਹੱਥ ਵਿੱਚ ਨੇ ਉਹ ਹੁਣ ਅਸੀਂ ਪਤਾ ਕਰਦੇ ਆ ਸਾਰਾ ਮੰਦਰ ਸਾਂਝੇ ਆ ਸਭ ਦੇ ਜਿਓ ਚ ਚੜਾਵਾ ਉਹ ਵੀ ਸਾਂਝਾ ਆ ਉਹ ਵੀ ਮੰਦਰਾਂ ਦੇ ਕੰਮ ਆਣਾ ਚਾਹੀਦਾ ਨਾ ਕਿ ਕੁਝ ਪਰਿਵਾਰਾਂ ਦੇ ਤਾਂ ਅਸੀਂ ਇਹਦੀ ਵੀ ਪੂਰੀ ਇਨਕੁਆਰੀ ਕਰਕੇ ਇਹਨਾਂ ਨੂੰ ਵੀ ਮੰਦਰਾਂ ਨੂੰ ਬਿਲਕੁਲ ਜਿਵੇਂ ਆਪਾਂ ਰਾਜਪੁਰੇ ਵਿੱਚ ਕਰ ਰਹੇ ਆ ਜਨਤਾ ਦੇ ਜਨਤਾ ਦਾ ਮੰਦਰ ਹੈ ਮੰਦਰਾਂ ਦਾ ਪੈਸਾ ਮੰਦਰ ਤੇ ਲੱਗੇ ਨਾ ਕਿ ਕਿਸੇ ਦੇ ਘਰਾਂ ਚ ਜਾਵੇ ਮੈਡਮ ਹਾਲ ਦੀ ਵੀ ਗੱਲ ਕਰ ਰਹੇ ਤੁਸੀਂ ਜਿਹੜੇ ਪੈਸੇ ਵਾਪਸ ਗਏ ਆ ਬਾਰ ਬਾਰ ਇਹ ਕਿਹਾ ਜਾਂਦਾ ਹੈ ਕਿ ਵੀ ਤੁਸੀਂ ਆਏ ਉਹ ਤਾਂ ਪੈਸੇ ਵਾਪਸ ਭੇਜਦੇ ਆ ਉਹਦੇ ਬਾਰੇ ਵੀ ਤੁਸੀਂ ਦੇਖੋ ਬਹੁਤ ਸਾਰੀਆਂ ਗੱਲਾਂ ਨਾ ਪਬਲਿਕ ਨੂੰ ਨਹੀਂ ਪਤਾ ਹੁੰਦੀਆਂ ਪਬਲਿਕ ਨੂੰ ਇਹ ਪਤਾ ਹੈ ਜੀ ਪੈਸੇ ਆਏ ਤੇ ਵਾਪਸ ਚਲੇ ਗਏ ਜਿਹੜੇ ਪੈਸੇ ਆਏ ਸੀਗੇ ਸੈਂਟਰ ਵੱਲੋਂ ਆਏ ਸੀਗੇ ਇਹ ਪੈਸੇ ਆਏ ਸੀ ਕਿ ਤੁਸੀਂ ਇੱਥੇ ਕਮਿਊਨਿਟੀ ਹਾਲ ਬਣਾਣਾ ਹੈ ਕਮਿਊਨਿਟੀ ਹਾਲ ਇੱਥੇ ਬੰਨਣਾ ਸੀਗਾ ਪਰ ਉਹਦੀ ਮਿਆਦ ਸੀ ਵੀ 31 ਮਾਰਚ ਤੱਕ 2022 ਤੱਕ ਉਹ ਬੰਨਣਾ ਚਾਹੀਦਾ ਸੀ ਨਹੀਂ ਉਹਦੇ ਪੈਸੇ ਵਾਪਸ ਚਲੇ ਜਾਣੇ ਸੀਗੇ ਅਸੀਂ ਤਾਂ 16 ਮਾਰਚ 2022 ਨੂੰ ਆਏ ਆ ਤੇ ਸਾਨੂੰ ਕਹਿੰਦੇ ਜੀ ਆ ਕੇ ਇਹਨਾਂ ਨੇ ਪੈਸੇ ਵਾਪਸ ਕਰਤੇ ਇਹ ਕੀ ਕਰਦੇ ਸੀ 4 ਸਾਲ 4 ਸਾਲ ਇਹਨਾਂ ਕੋਲੇ ਪੈਸੇ ਸੀਗੇ ਇਹਨਾਂ ਦੀ ਮਨਸ਼ਾ ਹੀ ਨਹੀਂ ਸੀਗੀ ਕਿਉਂਕਿ ਉੱਥੇ ਇੱਕ ਅਰਚਨ ਸੀ ਉੱਥੇ ਉਹ ਬਣਾ ਰਹੇ ਸੀ ਕਮਿਊਨਿਟੀ ਸੈਂਟਰ ਪਰ ਉੱਥੋਂ ਦੇ ਲੋਕ ਕਹਿੰਦੇ ਸੀ ਬਾਬਾ ਸਾਹਿਬ ਉਮੀਦਕਰ ਕਮਿਊਨਿਟੀ ਸੈਂਟਰ ਬਣਾਓ ਇਸ ਲੜਾਈ ਵਿੱਚ ਉਹਨਾਂ ਨੇ ਪੈਸੇ ਉੱਥੇ ਹੀ ਦੱਬ ਕੇ ਹੀ ਰੱਖੇ ਕੁਝ ਕੀਤਾ ਨਹੀਂ ਐ ਅਸੀਂ ਜਦੋਂ ਆਏ ਉਸ ਤੋਂ ਬਾਅਦ ਵੀ ਇਹਨਾਂ ਦੇ ਪ੍ਰਧਾਨ ਜੀ ਨੇ ਉਹ ਫਾਈਲ ਦੱਬ ਕੇ ਹੀ ਰੱਖੀ ਕਿ ਪਤਾ ਨਾ ਲੱਗੇ ਉਹ 31 ਮਾਰਚ ਨੂੰ ਜਦੋਂ ਪੈਸੇ ਵਾਪਸ ਚਲੇ ਗਏ ਉਸ ਤੋਂ ਬਾਅਦ ਇਹਨਾਂ ਨੇ ਸ਼ੁਰੂ ਕਰਤਾ ਜੀ ਇਹ ਤਾਂ ਆਮ ਆਦਮੀ ਦੀ ਸਰਕਾਰ ਨੇ ਵਾਪਸ ਕਰਤੇ ਅਸੀਂ ਪ੍ਰਚਾਰ ਕਰ ਰਹੇ ਹਾਂ ਦੇ ਇਹਨਾਂ ਦਾ ਕੰਮ ਹੀ ਹੈ ਜੀ ਇਹਨਾਂ ਨੂੰ ਇਹ ਇਹਨਾਂ ਨੂੰ ਇੱਕੋ ਲੱਗਦਾ ਹੀ ਨਹੀਂ ਸੀ ਵੀ ਕੰਮ ਹੋ ਜਾਣਗੇ ਜਿਨ੍ਹਾਂ ਨੇ ਕੰਮ ਰਾਜਪੁਰਾ ਚ ਜਿਨ੍ਹਾਂ ਨੇ ਕੰਮ ਬਲੂੜ ਚੋਰੇ ਨੇ ਇਹਨਾਂ ਨੂੰ ਉਮੀਦ ਨਹੀਂ ਸੀ ਬਨੂੜ ਚ ਅਸੀਂ ਉਹ ਗਲੀਆਂ ਸੜਕਾਂ ਬਣਾ ਰਹੇ ਹਾਂ ਜਿਹੜੀਆਂ ਮੈਨੂੰ ਲੱਗਦਾ 30 30 40 40 ਸਾਲਾਂ ਤੋਂ ਸੜਕਾਂ ਨਹੀਂ ਬਣੀਆਂ ਸੀ ਇਹ ਕਹਿੰਦੇ ਸੀ ਅਸੀਂ 1000 ਕਰੋੜ ਰੁਪਏ ਦਾ ਵਿਕਾਸ ਕੀਤਾ 1000 ਕਰੋੜ ਰੁਪਏ ਚ ਬਨੂੜ ਦੀਆਂ ਗਲੀਆਂ ਨਹੀਂ ਆਈਆਂ 1000 ਕਰੋੜ ਰੁਪਏ ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਆਈਆਂ ਇਹ ਤਾਂ ਜਿਹੜਾ ਕੰਮ ਅਸੀਂ ਉਹ ਚ ਕਮੀਆਂ ਕੱਢਣ ਜਾ ਕਹਿੰਦੇ ਆ ਕਿ ਉਹਦਾ ਕ੍ਰੈਡਿਟ ਲੈਣ ਮੈਂ ਕਹਿੰਦੀ ਆ ਕ੍ਰੈਡਿਟ ਲੈ ਲਓ ਪਰ ਲੋਕਾਂ ਨੂੰ ਗੁੰਮਰਾਹਤਾ ਨਾ ਕਰੋ ਨਾ ਮੈਡਮ ਇੱਕ ਤੁਸੀਂ ਰਾਤੀ ਫਾਇਰ ਬ੍ਰਿਗੇਡ ਦੀਆਂ ਗੱਲ ਗੱਲ ਕਰ ਰਹੇ ਹੋ ਰਾਤੀ ਫਾਇਰ ਬ੍ਰਿਗੇਡ ਦਾ ਉਧਰ ਇਕੱਠ ਹੋਇਆ ਤੇ ਮੈਡਮ ਨਾਲ ਦੀ ਨਾਲ ਹੀ ਕੰਬੋਸ ਸਾਹਿਬ ਨੇ ਪੋਸਟ ਪਾਈ ਹੈ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਐਫਰਟ ਦੇ ਨਾਲ ਹਾਈ ਕੋਰਟ ਮਾਨਯੋਗ ਹਾਈ ਕੋਰਟ ਦੇ ਅਸੀਂ ਪਾਈ ਸੀ ਟੁਰੀਟ ਉਹ ਫਾਇਰ ਬਿਗਰੇਡ ਆ ਗਈਆਂ ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੈ ਕੇ ਆਏ ਫਾਇਰ ਬਿਗਰੇਡ ਉਹ ਕਹਿ ਰਹੇ ਕਿ ਅਸੀਂ ਲੈ ਕੇ ਆਏ ਫਾਇਰ ਬਿਗਰੇਡ ਵਿੱਚ ਦੀ ਗੱਲ ਹੈ ਕਿ ਆ ਦੇਖੋ ਆ ਮੇਰੇ ਕੋਲੇ ਹਾਈ ਕੋਰਟ ਚ ਵੀ ਜਿਹੜੇ ਇਹਨਾਂ ਨੇ ਪਾਈ ਸੀ ਉਹ ਡਿਟੇਲ ਹੈ ਇਹ ਕਹਿੰਦੇ ਆ ਜੀ ਮੈਂ 2019 ਤੋਂ ਲੱਗਿਆ ਹੋਇਆ ਸੀ ਵੀ ਰਾਜਪੁਰੇ ਫਾਇਰ ਗ੍ਰੇਡ ਆ ਜੀ ਰਾਜਪੁਰੇ ਦੀ ਫਾਇਰ ਬਿਗਰੇਡ ਜਦੋਂ ਕਾਂਗਰਸ ਦੀ ਸਰਕਾਰ ਸੀ ਇਹ 2019 ਤੋਂ ਲੈ ਕੇ 2022 ਤੱਕ ਨਹੀਂ ਲਿਆ ਸਕੇ ਜਦੋਂ ਪਿੱਛੇ ਜੇ ਤੁਸੀਂ ਤੁਹਾਨੂੰ ਪਤਾ ਹੈ ਇਹ ਜਦੋਂ ਅੰਮ੍ਰਿਤ 2 ਦਾ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਸਾਡੇ ਮਾਨਯੋਗ ਮੰਤਰੀ ਸਾਹਿਬ ਆਏ ਸੀ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਫਾਇਰ ਬ੍ਰੀਡ ਦੀ ਗੱਡੀ ਚਾਹੀਦੀ ਹੈ ਤਾਂ ਉਹਨਾਂ ਨੇ ਉੱਥੇ ਅਪਰੂਵ ਕਰਤੀ ਕਿ ਬਹੁਤ ਜਲਦੀ ਤੁਹਾਨੂੰ ਫਾਇਰ ਬ੍ਰੀਡ ਦੀ ਗੱਡੀ ਮਿਲ ਜੂਗੀ ਇਹ ਹੋਇਆ 26 ਮਈ ਨੂੰ ਤੇ ਉਸ ਤੋਂ ਬਾਅਦ ਇਹਨਾਂ ਨੇ ਮਈ ਤੋਂ ਬਾਅਦ ਜੂਨ ਚ ਸੌਰੀ ਜੁਲਾਈ ਚ ਜਿੱਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਗੱਡੀ ਆ ਰਹੀ ਹੈ ਇੱਕਾ ਹਾਈ ਕੋਰਟ ਚ ਇੱਕ ਫਰਲਾ ਪਾਤਾ ਹਾਈ ਕੋਰਟ ਚ ਇੱਕ ਰਿਕਵੈਸਟ ਪਾਈ ਉਹ ਚ ਕੀ ਲਿਖਿਆ ਵੀ ਇਹ 19 ਤੋਂ ਲੱਗੇ ਨੇ ਆਪਦੇ ਇਸ ডিপਾਰਟਮੈਂਟ ਤੇ ਲੈਟਰ ਦੇਣ ਕਿ ਸਾਡੇ ਲਈ ਗੱਡੀ ਆ ਜੇ ਪਰ ਇਹਨਾਂ ਨੇ ਨਹੀਂ ਹੋਇਆ ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇਹਨਾਂ ਦੇ ਵਕੀਲ ਸੀ ਉਹਨਾਂ ਨੇ ਕਿਹਾ ਜੀ ਸਾਡੀ ਅਰਜੀ ਤਾਂ ਲੈ ਲਓ ਹਾਈ ਕੋਰਟ ਨੂੰ ਵੀ ਅਰਜੀ ਲੈ ਕੇ ਤੁਸੀਂ ডিপਾਰਟਮੈਂਟ ਨੂੰ ਭੇਜ ਦਿਓ ਹਾਈ ਕੋਰਟ ਨੇ ਇਹ ਨਹੀਂ ਕਿ ਇਹਨਾਂ ਨੂੰ ਗੱਡੀ ਦਿੱਤੀ ਜਾਵੇ ਹਾਈ ਕੋਰਟ ਨੇ ਸਿਰਫ ਅਰਜੀ ਐਕਸੈਪਟ ਕਰਕੇ ডিপਾਰਟਮੈਂਟ ਨੂੰ ਭੇਜੀ ਹੈ ਇਹਨਾਂ ਨੇ ਤਾਂ ਇੱਕੋ ਗੱਲ ਹੈ ਵੀ ਕਿੱਤੇ ਕਿਰਾਏ ਕੰਮ ਤੇ ਵਾਵਾ ਖੱਟਣੀ ਇਹਨਾਂ ਆਪਦੀ ਸਰਕਾਰ ਚ ਨਹੀਂ ਲਿਆ ਸਕੇ ਅਸੀਂ ਤਾਂ ਇੱਕ ਮੰਗੀ ਸੀ ਜੇ ਇਹਨਾਂ ਦੇ ਕਿੱਤੇ ਹੁੰਦੇ ਤੇ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਦੋ ਆ ਰਹੀਆਂ ਨੇ ਅਸੀਂ ਤਾਂ ਇੱਕ ਦਿਨ ਪਹਿਲਾਂ ਫੇਸਬੁੱਕ ਤੇ ਵੀ ਪਾਤਾ ਸੀ ਕਿ ਜੀ ਕੱਲ ਨੂੰ ਰਾਜਪੁਰਾ ਚ ਫਾਇਰ ਬ੍ਰੀਡ ਦੀਆਂ ਗੱਡੀਆਂ ਆ ਰਹੀਆਂ ਇਹਨਾਂ ਦਾ ਕੰਮ ਹੀ ਇਹੀ ਹੈ ਵੀ ਜਿਹੜਾ ਕੰਮ ਅਸੀਂ ਕਰਾ ਦਈਏ ਵੀ ਮੈਂ ਕਰਵਾਇਆ ਮੈਂ ਕਹਿੰਦੇ ਤੁਸੀਂ ਕ੍ਰੈਡਿਟ ਲੈ ਲਓ ਮੈਂ ਕ੍ਰੈਡਿਟ ਲੈਣ ਨਹੀਂ ਆਈ ਮੈਂ ਲੋਕਾਂ ਦੇ ਕੰਮ ਕਰਾਉਣ ਆਈਆਂ ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ ਕਦੇ ਦੂਸਰੇ ਕਹਿੰਦੇ ਆ ਜੀ ਜਿਹੜਾ ਨਲਾਸ ਘਟਾ ਹੈ ਉਹ ਅਸੀਂ ਅਪਰੂਵ ਕਰਾਇਆ ਹੁਣ ਤਮੋਲੀ ਦਾ ਅੰਡਰਪਾਸ ਵੀ ਅਪਰੂਵ ਹੋ ਗਿਆ ਉਹਦਾ ਟੈਂਡਰ ਲੱਗਣਾ ਹੁਣ ਇਹ ਕਹਣਗੇ ਉਹ ਵੀ ਅਸੀਂ ਕਰਾਇਆ ਪਹਿਲਾਂ ਕਹਿੰਦੇ ਜੀ ਜਨਤਾ ਸਕੂਲ ਵਾਲਾ ਪੁਲ ਅਸੀਂ ਬਣਾਇਆ ਜੇ ਤੁਸੀਂ ਬਣਾਇਆ ਸੀ ਫਿਰ ਉਹ ਬਚਾਲੇ ਕਿਉਂ ਲਟਕ ਰਿਆ ਸੀ ਉਥੇ ਹੜਲ ਸੀਗੀ ਆ ਕਿਉਂ ਨਹੀਂ ਦੂਰ ਕੀਤੀਆਂ ਅੱਜ ਮੈਂ ਐਮਐਲਏ ਆ ਜੇ ਕੋਈ ਹੜਲ ਹੈ ਤਾਂ ਮੇਰਾ ਫਰਜ਼ ਹੈ ਦੂਰ ਕਰਨ ਦਾ ਇਹ ਥੋੜੀ ਜਿਹੀ ਲੋਕਾਂ ਦੇ ਕਾਰੋਬਾਰ ਬਰਬਾਦ ਕਰਾ ਦिए ਤੇ ਮੈਨੂੰ ਮੈਂ ਤਾਂ ਇਹੀ ਕਹਿੰਦੀ ਹੁਣ ਮੈਂ ਹੋਰ ਵੀ ਦੱਸਦੀ ਆ ਬਨੂੜ ਸਬਡਿਵੀਜ਼ਨ ਬਣਨ ਵਾਲਾ ਹੁਣ ਇਹਨਾਂ ਨੇ ਕਹਿਣਾ ਜੀ ਉਹ ਵੀ ਮੈਂ ਬਣਾਇਆ ਸੀਗਾ ਕਰਨ ਜੋ ਕਰਨੇ ਕਰਨ ਪਰ ਪਬਲਿਕ ਸਭ ਜਾਣਦੀ ਹੈ ਲੋਕਾਂ ਨੂੰ ਪਤਾ ਹੈ ਜਦੋਂ ਇਹਨਾਂ ਦੀ ਮੰਗ ਇਹਨਾਂ ਦੀ ਸਰਕਾਰ ਨੇ ਨਹੀਂ ਮੰਗੀ ਤੇ ਹੁਣੇ ਕਰ ਕਰਵਾ ਕੇ ਲਿਆਣਗੇ ਮੈਂ ਇਹਨਾਂ ਨੂੰ ਵੀ ਕਹਨੀ ਆ ਤੁਸੀਂ ਬਹੁਤ ਚਿਰ ਲੋਕਾਂ ਨੂੰ ਗੁੰਮਰਾਹ ਕਰ ਲਿਆ ਲੋਕਾਂ ਨੂੰ ਡਰਾ ਲਿਆ ਲੋਕਾਂ ਨੂੰ ਕੁੱਟ ਲਿਆ ਲੋਕਾਂ ਨੂੰ ਲੁੱਟ ਲਿਆ ਪਰ ਹੁਣ ਲੋਕਾਂ ਨੂੰ ਗੁੰਮਰਾਹ ਕਰਨਾ ਛੱਡ ਦਿਓ ਹੁਣ ਆਮ ਆਦਮੀ ਜਾਗ ਪਿਆ ਹੈ ਆਮ ਆਦਮੀ ਦੀ ਸਰਕਾਰ ਆਈ ਹੈ ਅਸੀਂ ਕੰਮ ਕਰ ਰਹੇ ਹਾਂ ਕੰਮ ਕਰਨ ਸਾਨੂੰ ਦੇ ਦਿਓ ਤੁਹਾਡੇ ਹਜ਼ਾਰ ਕਰੋੜ ਚ ਗੱਡੀਆਂ ਤਾਂ ਇੱਕ ਲੈ ਕੇ ਨਹੀਂ ਆ ਸਕੇ ਤੁਸੀਂ ਤੇ ਤੁਸੀਂ ਗੱਲਾਂ ਕਰਦੇ ਹੋ ਵੀ ਇੰਨੀ ਅਸੀਂ ਡਿਵੈਲਪਮੈਂਟ ਕਰਾਈ ਜੇ ਮੈਂ ਕਿਹਾ ਹਜ਼ਾਰ ਕਰੋੜ ਦੇ ਸਾਨੂੰ ਹਿਸਾਬ ਦੇ ਦਿਓ ਤਾਂ ਕਹਿੰਦੇ ਜੀ ਮੇਰੇ ਨਾਲ ਡਿਬੇਟ ਤੇ ਬੈਠੋ ਮੈਂ ਕਿਉਂ ਬੈਠਾ ਜਨਤਾ ਨੇ ਹਿਸਾਬ ਲੈਣਾ ਹੈ ਮੈਂ ਤਾਂ ਨਹੀਂ ਲੈਣਾ ਨਾ ਇਹਨਾਂ ਨੇ ਕੀ ਕੀਤਾ ਲੋਕਾਂ ਨੂੰ ਕੁੱਟਿਆ ਤੁਹਾਨੂੰ ਪਤਾ ਹੈ ਪੱਤਰਕਾਰਾਂ ਦੇ ਨਾਲ ਕਿਵੇਂ ਤੱਕੇ ਕੀਤੇ ਸਭ ਨਾਲ ਤੱਕਾ ਕੀਤਾ ਪਰ ਹੁਣ ਜਨਤਾ ਅਮਨ ਚੈਨ ਦੀ ਜ਼ਿੰਦਗੀ ਜੀ ਰਹੀ ਐ ਉਹਨੂੰ ਜੀਣ ਦੋ ਤਾਂ ਕਿ ਰਾਜਪੁਰਾ ਹਲਕੇ ਨੂੰ ਅਸੀਂ ਤਰੱਕੀ ਕਰਨ ਆਏ ਆ ਤੇ ਤਰੱਕੀ ਕਰਤੀ ਐ ਮੈਡਮ ਜਿੱਦਾਂ ਕਿ ਅੱਜ ਨਵਾਂ ਪਰਿਵਾਰ ਸ਼ਾਮਲ ਹੋਇਆ ਕਿ ਜਿਵੇਂ ਬਾਰੇ ਦਿੱਤੀ ਜਾਣਗੀਆਂ ਨੌਜਵਾਨਾਂ ਨੂੰ ਕਿ ਹਮੇਸ਼ਾ ਹੀ ਨੌਜਵਾਨਾਂ ਨੂੰ ਅੱਗੇ ਕੀਤਾ ਜਾਂਦਾ ਭਾਰਤ ਸਰਕਾਰ ਬਿਲਕੁਲ ਜੀ ਮੈਂ ਇੱਕੋ ਹੀ ਗੱਲ ਕਹੂੰਗੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਹੀ ਸੁਪਨਾ ਹੈ ਕਿ ਨੌਜਵਾਨ ਅੱਗੇ ਆਣ ਕਿਉਂਕਿ ਅਗਲੀਆਂ ਪੀੜ੍ਹੀਆਂ ਇਹੀ ਐ ਜਿਨ੍ਹਾਂ ਨੇ ਪੰਜਾਬ ਨੂੰ ਸੰਭਾਲਣਾ ਐ ਤਾਂ ਨੌਜਵਾਨਾਂ ਨੂੰ ਵੱਡੀਆਂ-ਵੱਡੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ ਨੌਜਵਾਨਾਂ ਲਈ ਪਲੇਗਰਾਉਂਡ ਹਰ ਪਿੰਡ 'ਚ ਹਰ ਹਲਕੇ 'ਚ ਪਲੇਗਰਾਉਂਡ ਬਣਦੇ ਨੇ ਆਪਣੇ ਹਲਕੇ 'ਚ ਵੀ ਆਈ ਥਿੰਕ 32 27 ਪਲੇਗਰਾਉਂਡਾਂ ਦੀ ਸ਼ੁਰੂਆਤ ਹੋ ਰਹੀ ਹੈ ਅਗਲੇ ਹਫ਼ਤੇ ਤੋਂ ਇਹਨਾਂ ਦੇ ਨੀ ਪੱਥਰ ਰੱਖਣੇ ਜਾ ਰੱਖਣੇ ਸ਼ੁਰੂ ਹੋ ਜਾਣਗੇ ਉਸ ਤੋਂ ਬਾਅਦ ਹੋਰ ਅਪਰੂਵ ਹੋ ਕੇ ਆਈ ਜਾਣਗੇ ਤਾਂ ਆਮ ਆਦੀ ਪਾਰਟੀ ਨੌਜਵਾਨਾਂ ਦੀ ਪਾਰਟੀ ਹੈ ਨੌਜਵਾਨਾਂ ਨੂੰ ਪੂਰਾ ਸਨਮਾਨ ਮਿਲੂਗਾ ਔਰ ਇਹਨਾਂ ਨੇ ਕੋਈ ਮਾਨ ਲੈਣ ਲਈ ਪਾਰਟੀ ਜੁਆਇਨ ਨਹੀਂ ਕੀਤੀ ਇਹਨਾਂ ਦੇ ਦਿਲ 'ਚ ਆਇਆ ਕਿ ਆਮ ਆਦੀ ਪਾਰਟੀ ਅੱਛੇ ਕੰਮ ਕਰ ਰਹੀ ਹੈ ਅਸੀਂ ਪਾਰਟੀ ਜੁਆਇਨ ਹੋਈਏ ਅਸੀਂ ਸਾਰੇ ਇੱਕ ਪਰਿਵਾਰ ਬਣ ਕੇ ਇੱਕ ਦੂਜੇ ਦੀਆਂ ਬਾਵਾ ਬਣ ਕੇ ਰਾਜਪੁਰੇ ਨੂੰ ਅੱਗੇ ਲੈ ਕੇ ਜਾਣਾ ਕੀ ਨਾ ਕੀ ਨਾ ਜੀ ਤੁਹਾਡਾ ਦਵਿੰਦਰਪੁਰੀ ਹੈ ਜੀ ਮੇਰਾ ਤੁਸੀਂ ਮੰਚ ਤੋਂ ਬਹੁਤ ਕੁਝ ਬੋਲੇ ਹੋ ਕਿਉਂ ਛੱਡ ਕੇ ਆਏ ਹੋ ਕਾਂਗਰਸ ਪਾਰਟੀ ਤੋਂ ਦਰਸਾਣਾ ਜੀ ਮੈਂ ਅੱਜ ਤਿੰਨ ਜਦੋਂ ਬਨੂੜ ਇਲੈਕਸ਼ਨ ਹੋਇਆ ਤਾਂ ਉਸ ਟਾਈਮ ਮੈਂ ਫਲੈਕਸ ਲਾਇ ਤੇ ਬਨੂੜ ਵੀ ਜਿਹੜੀ ਗੋਲ ਕਚੋਰਾ ਵਾਲੀ ਜਿਹੜੀ ਰਾਜਨੀਤੀ ਹੈ ਨਾ ਇਹ ਸਾਡੀ ਮੰਦਰਾਂ ਤੇ ਸ਼ੁਰੂ ਕਰ ਰਹੀਆਂ ਬਨੂੜ ਦੇ ਕੁਝ ਚਿੰਿੰਦੇ ਲੋਕ ਉਹ ਮੰਦਰਾਂ ਤੇ ਰਾਜਨੀਤੀ ਕਰਦੇ ਆਂ ਗੰਦੀ ਉਹ ਕਿਆ ਕਰਦੇ ਆ ਆਸਥਾ ਦੇ ਨਾਮ ਤੇ ਵੋਟਾਂ ਵੇਚਦੇ ਆ ਕੁਸ਼ਕ ਪਰਿਵਾਰੀ ਆ ਉਹ ਇੱਧਰ ਵੀ ਆ ਉਹ ਉੱਧਰ ਵੀ ਆ ਉਹ ਪਰਲੇ ਪਾਸੇ ਵੀ ਆ ਇਸ ਚੀਜ਼ ਕਰਕੇ ਮੇਰਾ ਜਦਨ ਨਾ ਕਿਸੇ ਵੀ ਪਾਰਟੀ ਨੇ ਸਾਥ ਨਹੀਂ ਹੁੰਦੇ ਆ ਤੇ ਮੈਂ ਮੈਡਮ ਨੂੰ ਇਹ ਵਿਸ਼ਵਾਸ ਕਿਹਾ ਵੀ ਆਪਾਂ ਨੇ ਇੱਕ ਚੰਗਾ ਮੰਦਿਰਾਂ ਨੂੰ ਪ੍ਰਸ਼ਾਸਨ ਦੇਣਾ ਜਿਹੜਾ ਮੰਦਿਰਾਂ ਨੂੰ ਚੰਗੀ ਤਰ੍ਹਾਂ ਪ੍ਰੋਪਰ ਚਲਾਵੇ ਤੇ ਮੰਦਿਰਾਂ ਦਾ ਪ੍ਰੋਪਰ ਖਿਆਲ ਰੱਖੇ ਹੁਣ ਇਹ ਆਪਾਂ ਹਾਲ ਚ ਖੜੇ ਆ ਇਹ ਬਨੂੜ ਦੇ ਇੱਕ ਵਪਾਰੀ ਨੇ ਬਣਾਇਆ ਉਹ ਹੈਗਾ ਐਪਲ ਹਾਈਟ ਦਾ ਮਾਲਕ ਜੋ ਬਹੁਤ ਪੁਰਾਣੇ ਸਮੇਂ ਤੋਂ ਲੁਧਿਆਣੇ ਰਹਿ ਰਿਹਾ ਹੈ। ਅੱਜ ਤੱਕ ਤੁਸੀਂ ਦੇਖ ਲਓ ਬੰਨੋ ਮਾਈ ਸਾਡੇ ਬਨੂੜ ਦੀ ਮਹਾਨ ਜਿਹਦੇ ਹੀ ਅਸੀਂ ਬੱਚੇ ਆ ਤੇ ਜੁਗੋ ਜੁਗਾ اٹਾਲਾ ਇਸੇ ਮਹਾਮਾਈ ਦਾ ਪ੍ਰਤਾਪ ਹੈ ਜਿਸ ਦੇ ਸਾਰੇ ਬਨੂੜ ਚੱਲ ਰਿਹਾ। ਇਹਨਾਂ ਦਾ ਤੁਸੀਂ ਦੇਖ ਲਓ ਕਿੰਨੇ ਚਿਰ ਤੋਂ ਗੋਲਕ ਨਾਲ ਹੋਇਆ ਕਿ ਆਇਆ, ਕੀ ਸੁਧਾਰ ਹੋਇਆ। ਇਸੇ ਤਰ੍ਹਾਂ ਮਾੜੀ ਤੇ ਚੱਲੇ ਜਾਓ। 900 ਰੁਪਏ ਸਕਰ ਫੁੱਟ ਤੱਕ ਜਗ੍ਹਾ ਵੇਚੀ ਗਈ ਹੈ। ਉਹ ਪੈਸੇ ਕਿੱਥੇ ਜਾ ਰਹੇ ਆ? ਕੀ ਆ ਹੋ ਰਿਹਾ? ਕੀ ਪੈਸੇ ਨਾਲ ਕਰ ਰਹੀਆਂ? ਆਪੇ ਪ੍ਰਧਾਨ ਹੈ ਆਪੇ ਖਜ਼ਾਨਚੀ ਆਪੇ ਸਾਰਾ ਕੁਝ ਹੈ ਤੁਸੀਂ ਕੁਝ ਲੋਕ ਤੁਸੀਂ ਕੁਝ ਹਾਂਜੀ ਨਹੀਂ ਜੀ ਅਸੀਂ ਛਡਾਣੇ ਵਾਲੇ ਕੋਈ ਨਹੀਂ ਸਾਡਾ ਤਾਂ ਆਸਥਾ ਦਾ ਕੇਂਦਰ ਹੈ ਅਸੀਂ ਤਾਂ ਸ਼ਹਿਰ ਦੇ ਵਿੱਚੋਂ ਇੱਕ ਹੋਕਾ ਦੇਵਾਂਗੇ ਸਾਰੇ ਲੋਕਾਂ ਨੂੰ ਘਰ-ਘਰ ਜਾ ਕੇ ਜਗਾਵਾਂਗੇ ਵੀ ਸਾਰੇ ਜਣੇ ਮੰਦਰਾਂ ਦਾ ਜੋ ਵੀ ਲੇਖਾ ਜੋਖਾ ਹੈ ਇੱਕ ਸਾਈਨ ਬੋਰਡ ਤੇ ਆਵੇ ਵੀ ਇਹ ਵਾਦਾ ਇਹ ਘਾਟਾ ਇਹ ਆਇਆ ਤੁਸੀਂ ਕੁਝ ਲੋਕਾਂ ਦੇ ਨਾਮ ਦੱਸਿਆ ਕਿਉਂਕਿ ਸਾਰੀ ਮੈਨੇਜਮੈਂਟ ਇਸ ਤੋਂ ਬਦਨਾਮ ਹੋਏਗੀ ਹਾਂਜੀ ਠੀਕ ਹੈ ਤੁਸੀਂ ਚਲੋ ਮੀਡੀਆ ਤੇ ਨਹੀਂ ਦੱਸਦੇ ਹੋਣੇ ਮੈਂ ਉਹ ਦੱਸਤੀ ਹਾਂ ਉਹਨਾਂ ਦੇ ਨਾਮ ਹਾਂਜੀ ਉਹਨਾਂ ਦੇ ਨਾਮ ਦੱਸਦੇ ਜਿਹੜੇ ਸਾਡੀ ਸਾਰੇ ਸ਼ਹਿਰ ਨੂੰ ਪਤਾ ਨੇ ਤੁਸੀਂ ਗੱਲ ਸਾਰੇ ਇਲਾਕੇ ਨੂੰ ਪਤਾ ਜੀ ਤੁਸੀਂ ਆਵਾਜ਼ ਚੈੱਕ ਕਰ ਰਹੇ ਹੋ ਚੌਧਰੀ ਸਾਹਿਬ ਤੁਹਾਨੂੰ ਵੀ ਪਤਾ ਮੈਂ ਕਿਹਨਾਂ ਦੇ ਨਾਮ ਲੈ ਰਿਹਾ ਕਿਹੜੀ ਮੈਨੇਜਮੈਂਟਾਂ ਦੇ ਗੱਲ ਕਰ ਰਿਹਾ ਚੌਧਰੀ ਸਾਹਿਬ ਹੈ ਨਾ ਪਾਰਟੀ ਤੋਂ ਤੁਸੀਂ ਛੱਡ ਕੇ ਹਰਜੋਤ ਸਿੰਘ ਬਾਦਲਾ ਕਿਹੜੀ ਪਾਰਟੀ ਛੱਡ ਕੇ ਮੈਂ ਕਾਂਗਰਸ ਤੋਂ ਆਇਆ ਕਿਹੜੀ ਅਹੁਦਾ ਸੀ ਤੁਹਾਡੇ ਕੋਲ ਮੇਰੇ ਕੋਲ ਕੋਈ ਅਹੁਦਾ ਨਹੀਂ ਸੀ ਮੈਂ ਅਹੁਦਿਆਂ ਲਈ ਨਹੀਂ ਜੀ ਪਾਰਟੀ 'ਚ ਮੈਂ ਇੱਕ ਵਰਕਰ ਹਾਂ ਤੇ ਵਰਕਰ ਬਣ ਕੇ ਹੀ ਇੱਧਰ ਆਇਆ ਮੈਂ ਇੱਧਰ ਵੀ ਕਿਸੇ ਅਹੁਦੇ ਲਈ ਨਹੀਂ ਆਇਆ ਜੀ ਕੀ ਇੱਧਰ ਆਨ ਦਾ ਕਾਰਨ ਦਾ ਕਾਰਨ ਬਸੇ ਪਾਰਟੀ ਦੇ ਕੰਮ ਦੇਖ ਕੇ ਇੱਧਰ ਆਇਆ ਜੀ ਉਸ ਪਾਰਟੀ ਚ ਜੋ ਸਾਡੇ ਨਾਲ ਹੋਇਆ ਉਹ ਤਕਰੀਬਨ ਸਾਡੇ ਇਲਾਕੇ ਚ ਸਭ ਨੂੰ ਹੀ ਪਤਾ ਆ ਅਸੀਂ 10 ਸਾਲ ਦੇਖੋ ਕਾਂਗਰਸ ਚ ਰਹਿੰਦੇ ਆ ਪਿਛਲੇ ਐਮਸੀ ਇਲੈਕਸ਼ਨ ਚ ਮੇਰੇ ਤੇ ਗੋਲੀਆਂ ਚੱਲੀਆਂ ਕਾਂਗਰਸ ਦੇ ਯੂਥ ਅਗੂ ਹੀ ਸੀਗੇ ਯੂਥ ਦਾ ਪ੍ਰਧਾਨ ਸੀਗਾ ਉਹਨਾਂ ਨੇ ਮੇਰੇ ਤੇ ਗੋਲੀ ਚਲਾਈ ਫਿਰ ਵੀ ਉਸ ਤੋਂ ਬਾਅਦ ਵੀ ਮੈਂ ਉੱਥੇ ਰਹਿ ਮੈਨੂੰ ਵਿਸ਼ਵਾਸ ਦਿਵਾਇਆ ਕਿ ਉਹਦੇ ਤੇ ਪਰਚਾ ਹੋਊਗਾ ਉਹ ਪਰਚਾ ਹੋਏ ਹੋਣ ਦੇ ਬਾਵਜੂਦ ਇਨਕੁਆਇਰੀ ਕਰਕੇ ਉਹ ਪਰਚਾ ਕੈਨਸਲ ਵੀ ਹੋ ਚੁੱਕਿਆ ਹੈ ਜਿਹਦੇ ਬਾਰੇ ਮੈਨੂੰ ਕੁਝ ਪਤਾ ਨਹੀਂ ਪਰ ਦੇਖੋ ਮੈਂ ਉਸ ਪਾਰਟੀ 'ਚ ਵੀ ਇੱਕ ਪਰਿਵਾਰ ਦੀ ਤਰ੍ਹਾਂ ਸੀ ਕਿ ਮੈਂ ਇੱਕ ਪਰਿਵਾਰਕ ਮੈਂਬਰ ਬਣ ਕੇ ਮੈਂ ਬਹੁਤ ਦੇਰ ਰਿਹਾ ਬਟ ਜਦੋਂ ਮੈਨੂੰ ਲੱਗਿਆ ਕਿ ਇਸ ਪਰਿਵਾਰ 'ਚ ਹੁਣ ਕਿਸੇ ਦੀ ਪੁੱਛ ਨਹੀਂ ਗਈ ਤਾਂ ਮੈਂ ਆਪਣੇ ਸਾਥੀਆਂ ਨਾਲ ਕਿੰਨੇ ਸਾਥੀ ਤੁਸੀਂ ਨਾਲ ਲੈ ਕੇ ਆਏ ਮੇਰੇ ਨਾਲ ਅੱਜ 15 ਜਾਣੇ ਹੋਣਗੇ ਜੋ ਮੇਰੇ ਜਿਹੜਾ ਤੁਸੀਂ ਦੱਸਿਆ ਕਿ ਤੱਕਾ ਹੋਇਆ ਤੁਸੀਂ ਮੈਡਮ ਨੂੰ ਕੋਈ ਜੀਤੀ ਜਿਹੀ ਨਹੀਂ ਦੇਖੋ ਮੈਂ ਮੈਂ ਇਹ ਚੀਜ਼ਾਂ ਕਰਕੇ ਕਿਸੇ ਲਾਲਚ ਦੇ ਕਰਕੇ ਜਾਂ ਆਪਣਾ ਕੰਮ ਕਰਾਉਣ ਲਈ ਇਸ ਪਾਰਟੀ 'ਚ ਨਹੀਂ ਆਇਆ ਨਾ ਮੈਂ ਚਾਹੁੰਦਾ ਕਿ ਮੈਂ ਇਹਨਾਂ ਨੂੰ ਕਹਿ ਕੇ ਐਵੇਂ ਦਾ ਕੁਝ ਕਾਰਵਾਈ ਕਰਵਾਵਾਂ ਮੈਂ ਇੱਧਰ ਆਇਆ ਮੈਨੂੰ ਮਾਨ ਸਨਮਾਨ ਮਿਲੇ ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਜੀ ਬਸ ਸਾਡੇ ਇਲਾਕੇ 'ਚ ਕੰਮ ਹੋਣਾ ਚਾਹੀਦਾ ਨਿਊਜ਼ 89 ਪੰਜਾਬ ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ 89 ਪੰਜਾਬ ਹਰ ਖਬਰ ਕਿਸਦਾ ਹੋਵੇ ਅਸਰ